ਪਰ ਉੱਥੋਂ ਭਗਵੰਤ ਮਾਨ ਤੋਂ ਪੌਣੇ ਤਿੰਨ ਸਾਲ ਚ ਸਾਡਾ ਕਿਸਾਨਾਂ ਦਾ ਮਸਲਾ ਹੱਲ ਨਹੀਂ ਹੋਇਆ। ਇਹਨੇ ਬਹੁਤ ਪਰ ਗੱਲਾਂ ਬੋਲੀਆਂ ਤੀਆਂ ਨਹੀਂ ਇਸ ਨੂੰ, ਜਾਂ ਤਾਂ ਇਹ ਸੈਂਟਰ ਦਾ ਬਣ ਜੇ।
ਕਿਸਾਨ ਵੀਰ ਜਿੱਥੇ ਜਿੱਥੇ ਪਰਾਂ ਉਰਾਂ ਬੈਠੇ ਐ, ਜਿਹੜੇ ਮੁੱਖ ਮੰਤਰੀ ਨੂੰ ਸਵਾਲ ਕਰਨ ਲਈ ਆਏ ਐ, ਉਹ ਸਾਰੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਲਈ ਪੂਰਾ ਪਰਾਂ ਬੈਠੇ ਆ, ਉਹ ਆ ਜਾਓ, ਕਿਉਂਕਿ ਆਪਣਾ ਸਮਾਂ ਹੋ ਚੱਲਿਆ ਕਿ ਆਪਾਂ ਵਾਰ-ਵਾਰ ਸਟੇਜ ਤੋਂ ਅਨਾਉਂਸ ਕਰ ਚੁੱਕੇ ਆ ਵੀ ਭਾਈ ਸਾਨੂੰ ਰਸਤਾ ਅੱਗੇ ਜਾਣ ਲਈ ਖੋਲ ਦਿਓ।
ਆਗੂ ਟੀਮ ਅੱਗੇ ਆ ਜਾਓ ਦੋਨੇ ਮੋਰਚਿਆਂ ਦੀ ਤੇ ਬਾਕੀ ਸਾਥੀ।
ਮੁੱਖ ਮੰਤਰੀ ਨੂੰ ਸਵਾਲ ਕਰਨ ਲਈ ਅੱਗੇ ਜਾਣ ਦਾ ਫੈਸਲਾ ਕਰਿਆ ਹੈ, ਕਿਉਂਕਿ ਇੱਥੋਂ ਅਜੇ ਇਹ ਕਿੱਥੋਂ ਤੱਕ ਵਾਜਬ ਹੈ, ਇਸ ਕਰਕੇ ਇਸ ਰਸਤੇ ਨੂੰ ਖੋਲ ਦਿੱਤਾ ਜਾਵੇ ਤੇ ਅਸੀਂ ਆਪਣਾ ਜਿਹੜਾ ਪ੍ਰੋਗਰਾਮ ਹੈਗਾ ਅੱਗੇ ਨੂੰ ਜਾਣ ਦਾ, ਉਹਨੂੰ ਸਫਲ ਕਰਾਂਗੇ। ਇਹ ਫੈਸਲਾ ਹੈ ਕਿਉਂਕਿ ਬਾਹਰ
ਮੁੱਖ ਮੰਤਰੀ ਮੁਰਦਾਬਾਦ,
ਪਿੰਡ ਛਾਜਲੀ ਤੋਂ ਜਿੱਥੇ ਪੁਲਿਸ ਔਰ
ਪ੍ਰਧਾਨ ਮੰਤਰੀ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ। ਗੱਲਬਾਤ ਦਾ ਰਸਤਾ ਸ਼ਾਮਲ ਕਰੋ, ਗੱਲਬਾਤ ਦਾ ਰਸਤਾ ਖੁੱਲ੍ਹਾ ਕਰੋ। ਲੋਕ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਸਾਲਾਂ ਤੋਂ ਭੱਜਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ।
ਸਾਹਮਣੇ ਦੀਆਂ ਤਸਵੀਰਾਂ ਤੁਹਾਡੇ ਦਿਖਾ ਰਹੇ ਹਾਂ।
ਟਰਾਲੀ ਚੋਰ ਮੁਰਦਾਬਾਦ। ਸਾਡੇ ਤੇ ਹਮਲੇ ਕਰਨ ਵਾਲੀ ਪੁਲਿਸ ਮੁਰਦਾਬਾਦ। ਲੋਕ ਏਕਤਾ। ਕੀ ਕਰਨਗੇ ਜੱਲਾ ਥਾਣੇ, ਕੱਲੇ ਕੱਲੇ ਮਾਰ ਨਾ ਖਾਓ।
ਕਿਸਾਨ ਆਮੋ ਸਾਹਮਣੇ ਦੀਆਂ ਤਸਵੀਰਾਂ ਤੁਹਾਡੇ ਸਾਂਝੀਆਂ ਕਰ ਰਹੇ ਹਾਂ। ਪਿੰਡ ਛਾਜਲੀ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਸਰਕਾਰਾਂ ਮੁਰਦਾਬਾਦ। ਬਾਈ ਦੇ ਕੰਪੈਨ ਲੱਗੀ ਹੋਈ ਆ ਬਾਈ ਇਹਨੂੰ।
ਬਾਈ ਕੁੱਟਦਾ ਕਰ ਦੋ, ਪ੍ਰਸ਼ਾਸਨ ਰੋਕਦਾ ਕਿਵੇਂ ਹੈ?
ਓ ਯਾਰ, ਓ ਇੱਧਰ ਆਓ ਯਾਰ, ਧੱਕੇ ਕਿਉਂ ਮਾਰੀ ਜਾਂਦੇ ਹੋ ਭਾਈ ਤੁਸੀਂ ਯਾਰ? ਕਿਉਂ ਬੰਦਿਆਂ ਨੂੰ ਪਰੇਸ਼ਾਨ ਕਰ ਰਹੇ ਹੋ? ਇਹ ਪੰਜਾਬ ਸਰਕਾਰ, ਇਹ ਪੰਜਾਬ ਪੁਲਿਸ ਬਿਲਕੁਲ ਧੱਕਾ ਕਰ ਰਹੀ ਹੈ, ਔਰਤਾਂ ਦੇ ਸੋਟੀਆਂ ਮਾਰ ਰਹੀ ਹੈ, ਇਹ ਗੁੰਡਾਗਰਦੀ ਹੈ ਸ਼ਰੇਆਮ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ।
ਮੇਰੀ ਗੱਲ ਸੁਣੋ, ਆਪਾਂ ਇਹ ਬਿਲਕੁਲ ਧੱਕਾ ਹੈ। ਇੱਥੋਂ ਇੱਕ ਕਿਲੋਮੀਟਰ ਦੂਰ ਹੈ, ਇੱਕ ਕਿਲੋਮੀਟਰ ਦੂਰ ਹੈ ਸਕੂਲ। ਸਾਡੇ ਸਾਡੇ ਪਿੰਡ ਦੇ ਵਿੱਚ ਹੀ ਰੋਕਿਆ ਕਿਉਂ ਜਾ ਰਿਹਾ?
ਕਿਸਾਨ ਔਰ ਪੁਲਿਸ ਆਹਮੋ ਸਾਹਮਣੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪਿੰਡ ਛਾਜਲੀ ਤੋਂ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ।
ਭਰਾਵੋ, ਆਹ ਦੇਖ ਲਓ ਪੁਲਿਸ ਦੀ ਜ਼ਬਰਸ਼ਾਹੀ, ਧੱਕਾਸ਼ਾਹੀ ਦਾ ਹੈ ਵੇਖਣ ਨਮੂਨਾ ਕਿ ਖੜੇ ਕਿਸਾਨਾਂ ਦੇ ਉੱਤੇ ਡਾਂਗਾਂ ਵਰਾ ਰਹੀਆਂ ਨੇ, ਬੀਬੀਆਂ ਦੇ ਉੱਤੇ ਡਾਂਗਾਂ ਵਰਾ ਰਹੀ ਹੈ ਪੁਲਿਸ। ਇੱਕ ਥਾਂ ਤੇ ਬੈਠਣ ਨਹੀਂ ਦਿੱਤਾ ਯਾਰ। ਸ਼ਾਂਤ ਬਈ, ਸ਼ਾਂਤੀ, ਸ਼ਾਂਤੀ ਨਾਲ ਖੜੇ, ਸ਼ਾਂਤੀ ਨਾਲ ਇੱਕ ਜਗ੍ਹਾ ਤੇ ਖੜੇ ਆ, ਖੜੇ ਆ, ਬਿਲਕੁਲ ਖੜੇ ਆ।
ਸੋ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਡਟਿਆ ਹੋਇਆ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਸੁਣੋ ਜੀ, ਸੁਣੋ ਮੇਰੀ ਗੱਲ।
ਪਿੰਡ ਛਾਜਲੀ ਤੋਂ ਲਾਈਵ ਤਸਵੀਰਾਂ, ਜਿੱਥੇ ਕਿ ਕਿਸਾਨ ਔਰ ਪੁਲਿਸ ਆਹਮੋ ਸਾਹਮਣੇ ਤਸਵੀਰਾਂ ਤੁਹਾਡੇ ਨਾਲ ਸਾਹਮਣੇ ਸਾਹਮਣੇ ਲੈ ਕੇ ਆਏ ਹਾਂ। ਦੇਖੋ ਤਸਵੀਰਾਂ ਦੇ ਵਿੱਚ, ਜਿੱਥੇ ਕਿ ਕਿਸਾਨ ਔਰ ਪੁਲਿਸ ਆਹਮੋ ਸਾਹਮਣੇ, ਕਿਸਾਨਾਂ ਵੱਲੋਂ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਕੂਲ ਦੇ ਵੱਲ, ਜਿੱਥੇ ਕਿ ਪੁਲਿਸ ਦੇ ਵੱਲੋਂ ਰੋਕਿਆ ਜਾ ਰਿਹਾ ਹੈ।
ਅੱਜ ਛਾਜਲੀ ਪਿੰਡ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਜੇ ਸਹੀ ਹੈ ਤਾਂ ਸਵਾਲਾਂ ਦੇ ਜਵਾਬ ਲਵੇ। ਸਾਡੀ ਇਹ ਬੇਨਤੀ ਹੈ, ਪੰਜਾਬ ਦੀ ਪੁਲਿਸ ਨੂੰ ਬਾਰ-ਬਾਰ ਕਰ ਰਹੇ ਹਾਂ ਕਿ ਤੁਸੀਂ ਪੁਲਿਸ ਦੀ ਤਾਕਤ ਨਾਲ ਸਾਡੀ ਜ਼ੁਬਾਨ ਕਿੰਨਾ ਚਿਰ ਬੰਦ ਕਰੋਗੇ? ਇਹ ਗਾਲਾਂ ਕੱਢਣੀਆਂ, ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਧੱਕਾ ਕਰਨਾ, ਇਹ ਕਿੱਥੋਂ ਤੱਕ ਰਿਹਾ? ਇਸ ਮੁਲਾਜ਼ਮ ਗਾਲਾਂ ਕੱਢਦੇ ਦੇਖੇ ਗਏ, ਉਹਨਾਂ ਦੇ ਨਾਮ ਆ ਗਏ, ਰਿਕਾਰਡ ਦੇ ਵਿੱਚ ਆ ਗਈ ਗੱਲ। ਕੋਈ ਗੱਲ ਨਹੀਂ, ਆਪਣੇ ਘਰਾਂ ਦੇ ਮੁੰਡੇ ਐ। ਇਹ ਜਿਹੜੀ ਐਜੀਟੇਸ਼ਨ ਹੈ, ਇਹ ਡਰ ਕੇ ਨਹੀਂ ਲੜੀ ਜਾਂਦੀ ਹੁੰਦੀ। ਪਾਰਟੀ ਵਾਲਿਓ ਸਹੀ ਹੈ ਤਾਂ ਸਾਡੇ ਸਵਾਲਾਂ ਦੇ ਜਵਾਬ ਦੇਵੇ। ਆਹ ਪੰਜਾਬ ਦੀ ਪੁਲਿਸ ਐਡੀ ਵੱਡੀ ਗਿਣਤੀ ਤਾਇਨਾਤ ਕਰਕੇ, ਤੁਸੀਂ ਮਾਵਾਂ ਨੂੰ ਕੁੱਟ ਕੇ ਮਾਰ ਕੇ, ਤੁਸੀਂ ਇੱਥੇ ਜ਼ਿੰਮੇਵਾਰੀ ਵਾਲਾ ਰੋਲ ਅਦਾ ਕਰੋ। ਜੇ ਵੱਡੇ ਆਫੀਸਰ ਖੜੇ ਹੋ ਉਰੇ ਤਾਂ ਐਸਐਸਪੀ ਸੰਗਰੂਰ ਨੂੰ ਬੁਲਾਓ, ਇੱਥੇ ਡੀਆਈਜੀ ਨੂੰ ਬੁਲਾਓ। ਯਾਰ ਜ਼ਿੰਮੇਵਾਰ ਆਮ ਘਰਾਂ ਦੇ ਧੀਆਂ ਪੁੱਤ ਨੇ। ਹੁਣ ਆਮ ਘਰਾਂ ਦੇ ਧੀਆਂ ਪੁੱਤ ਇਹ ਪੰਜਾਬ ਦੇ ਲੋਕਾਂ ਦੀ ਗੱਲ ਸੁਣਨ ਤੋਂ ਭੱਜ ਰਹੇ ਆ। ਇਹ ਪੁਲਿਸ ਦੇ ਜ਼ੋਰ ਸਦਕਾ ਇਹ ਗੁੰਡਾਗਰਦੀ ਕਰ ਰਹੇ ਆ ਪੰਜਾਬ ਦਾ ਮੁੱਖ ਮੰਤਰੀ ਛਾਜਲੀ ਪਿੰਡ ਦੇ ਉੱਤੇ, ਪਰ ਕਿਸਾਨਾਂ ਤੇ ਲਾਠੀ ਚਾਰਜ ਕਰਕੇ, ਉਹਨਾਂ ਨੂੰ ਗਾਲੀ ਗਲੋਚ ਧੱਕੇ ਮਾਰ ਕੇ, ਉਹਨਾਂ ਦਾ ਬੇਵਜ੍ਹਾ ਰਸਤਾ ਜਾਣ ਤੋਂ ਰੋਕਣ ਲਈ ਇਹ ਨੰਗਾ ਨਾਚ ਜਿਹੜਾ ਹੋ ਰਿਹਾ ਹੈ। ਅਸੀਂ ਬਾਰ-ਬਾਰ ਇਹ ਕਹਿ ਰਹੇ ਹਾਂ ਕਿ ਸਾਨੂੰ ਦੁਬਾਰਾ ਫੇਰ ਨਾ ਹੰਬਲਾ ਮਾਰਨਾ ਪੈ ਜੇ, ਤੁਸੀਂ ਸਾਡਾ ਰਸਤਾ ਖੋਲ ਦਿਓ। ਇਹ ਠੀਕ ਨਹੀਂ ਹੈ। ਆਪ ਦੇ ਰਹੇ ਨੇ, ਹਜੇ ਸਾਡੇ ਬੰਦਿਆਂ ਤੇ ਐਲੀਗੇਸ਼ਨ ਲਾ ਰਹੇ ਆ। ਇਸ ਕਰਕੇ ਇਹ ਤਰੀਕਾ ਠੀਕ ਨਹੀਂ ਹੈ। ਬਿਲਕੁਲ ਸਹੀ ਹੈ, ਗੱਲ ਆ ਗਈ। ਇਹ ਇਹ ਭਗਵੰਤ ਮਾਨ ਨੇ, ਇਹ ਭਗਵੰਤ ਮਾਨ ਨੇ, ਭਗਵੰਤ ਮਾਨ ਦੀ ਤਾਕਤ ਲੱਗੀ ਹੋਈ ਹੈ, ਕਿਸਾਨਾਂ ਦੀ ਆਵਾਜ਼ ਬੰਦ ਕਰਨ ਲੱਗੀ ਹੋਈ ਹੈ। ਇਹ ਸਾਡੇ ਸਵਾਲ ਮੁੱਖ ਮੰਤਰੀ ਤੱਕ ਜਾਣ ਤੋਂ ਰੋਕ ਰਹੇ ਨੇ। ਪੰਜਾਬ ਦੇ ਲੋਕੋ, ਪੰਜਾਬ ਦਾ ਮੁੱਖ ਮੰਤਰੀ ਜਿਹੜਾ ਗਰਾਊਂਡ ਦੇ ਅੰਦਰ ਲੋਕਾਂ ਦੀ ਤਾਕਤ ਨਾਲ ਬਣਿਆ ਆਮ ਆਦਮੀ ਪਾਰਟੀ ਦਾ, ਇਹ ਸ਼ਰੇਆਮ ਪੱਤਰਕਾਰਾਂ ਨੂੰ ਧਮਕੀਆਂ ਮਾਰ ਰਹੇ ਨੇ, ਧਮਕੀਆਂ। ਇਹ ਪੰਜਾਬ ਪੁਲਿਸ ਇਸ ਗੱਲ ਦੇ ਵਿੱਚ ਸਾਹਮਣੇ ਆ ਗਈ ਵੀ ਭਗਵੰਤ ਮਾਨ ਦੀ ਵਕਾਲਤ ਕਰ ਰਹੀ ਹੈ, ਇਨਸਾਫ ਨੂੰ, ਕਾਨੂੰਨ ਨੂੰ ਛਿੱਕੇ ਤੇ ਟੰਗ ਰਹੀ ਹੈ, ਕਾਨੂੰਨ ਨੂੰ ਹੱਥ 'ਚ ਲੈ ਰਹੀ ਹੈ। ਆ ਕਿਸਾਨ ਆਪਣਾ ਦਾਣੇ ਵੱਢ ਕੇ ਲੈ ਕੇ ਆਇਆ ਟਰਾਲੀ, ਇਹਨੂੰ ਬਿਨਾਂ ਵਜ੍ਹਾ ਤੋਂ ਰੋਕ ਰੱਖਿਆ। ਆਹ ਟਰਾਲੀ ਨੂੰ, ਕਿਸਾਨ ਦੀ ਨੂੰ ਕਿਸਾਨਾਂ ਨੇ ਨਹੀਂ ਰੋਕਿਆ ਹੋਇਆ, ਇਹ ਪੰਜਾਬ ਪੁਲਿਸ ਨੇ ਨਾਕੇ ਲਾ ਕੇ ਰੋਕੀ ਹੋਈ ਹੈ ਟਰਾਲੀ। ਇਹ ਗੁੰਡਾਗਰਦੀ ਹੈ, ਇਹ ਸਰੇਆਮ।
ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਪੱਤਰਕਾਰਾਂ ਨੂੰ ਧਮਕਾਉਣ ਵਾਲਾ ਪ੍ਰਸ਼ਾਸਨ ਮੁਰਦਾਬਾਦ।
ਇਹਦਾ ਜਵਾਬ ਦੇਣ ਲਈ ਤੁਹਾਡੇ ਪਿੰਡਾਂ ਦੇ ਅੰਦਰ ਪਾਠਕ ਪੈਦਾ ਕਰ।